ਕੇਂਦਰੀ ਮੰਤਰੀ ਹਰਸਿਮਰਤ ਕੌਰ badal ਨੇ ਕਿਹਾ ਹੈ ਕਿ ਕਾਂਗਰਸ ਸਰਕਾਰ ਦੀਆਂ ਨਾਕਾਮੀਆਂ ਕਰਕੇ ਕਰਤਾਰਪੁਰ ਲਾਂਘੇ ਦਾ ਕੰਮ ਪ੍ਰਭਾਵਿਤ ਹੋ ਰਿਹਾ ਹੈ। ਉਹਨਾਂ ਇਸ ਵੱਕਾਰੀ ਪ੍ਰੋਜੈਕਟ ਨੂੰ ਫੁਰਤੀ ਨਾਲ ਮੁਕੰਮਲ ਕਰਾਉਣ ਵਾਸਤੇ ਸਰਕਾਰ ਨੂੰ ਆਪਣੀ ਕਾਰਜਸ਼ੈਲੀ ਸੁਧਾਰਨ ਲਈ ਆਖਿਆ ਹੈ। ਇੱਕ ਬਿਆਨ ਰਾਹੀਂ ਉਹਨਾਂ ਕਿਹਾ ਹੈ ਕਿ 12 ਦਸੰਬਰ ਨੂੰ ਵਧੀਕ ਮੁੱਖ ਸਕੱਤਰ ਦੀ ਅਗਵਾਈ ਵਿੱਚ ਮੀਟਿੰਗ ਹੋਈ ਸੀ, ਜਿਸ ਵਿੱਚ ਇਸ ਲਾਂਘੇ ਦੀ ਉਸਾਰੀ ਲਈ ਢੁਕਵੇਂ ਤਾਲਮੇਲ ਸੰਬੰਧੀ ਫੈਸਲੇ ਕੀਤੇ ਗਏ ਸਨ। ਇਸ ਦੇ ਬਾਵਜੂਦ ਪੰਜਾਬ ਸਰਕਾਰ ਇਸ ਮੀਟਿੰਗ ਵਿੱਚ ਲਏ ਫੈਸਲਿਆਂ ਦਾ ਵੇਰਵਾ ਕੇਂਦਰ ਸਰਕਾਰ ਨੂੰ ਨਹੀਂ ਭੇਜ ਰਹੀ। ਉਹਨਾਂ ਕਿਹਾ ਕਿ ਇਸ ਮੀਟਿੰਗ ਵਿੱਚ ਲਏ ਗਏ ਫੈਸਲਿਆਂ ਦੀ ਜਾਣਕਾਰੀ ਸਿਰਫ 2 ਦਿਨ ਪਹਿਲਾਂ ਕੇਂਦਰ ਸਰਕਾਰ ਨੂੰ ਮਿਲੀ ਹੈ। ਇਸ ਬੇਲੋੜੀ ਦੇਰੀ ਦੇ ਬਾਵਜੂਦ NHAI ਨੇ ਤੁਰੰਤ ਪ੍ਰੋਜੈਕਟ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਲਾਂਘੇ ਲਈ ਗ੍ਰਹਿਣ ਕੀਤੇ ਜਾਣ ਵਾਲੇ ਖਸਰਾ ਨੰਬਰ ਦੀ ਸੂਚੀ ਵੀ ਬਣਾ ਲਈ ਗਈ ਹੈ। ਉਹਨਾਂ ਕਿਹਾ ਕਿ ਅਗਲੇ 48 ਘੰਟਿਆਂ ਦੌਰਾਨ ਇਹ ਸਾਰੀ ਜਾਣਕਾਰੀ ਪੰਜਾਬ ਸਰਕਾਰ ਨਾਲ ਸਾਂਝੀ ਕੀਤੀ ਜਾਵੇਗੀ ਤਾਂ ਕਿ ਇਸ ਪ੍ਰੋਜੈਕਟ ਲਈ ਜ਼ਮੀਨ ਗ੍ਰਹਿਣ ਕਰਨ ਦੀ ਪ੍ਰਕਿਰਿਆ ਤੁਰੰਤ ਸ਼ੁਰੂ ਕੀਤੀ ਜਾ ਸਕੇ। ਕੇਂਦਰੀ ਮੰਤਰੀ ਨੇ captain amrinder ਸਿੰਘ ਨੂੰ ਕਿਹਾ ਕਿ ਉਹ ਕਰਤਾਰਪੁਰ ਲਾਂਘੇ ਦੀ ਉਸਾਰੀ ਦਾ ਜਾਇਜ਼ਾ ਲੈਣ ਲਈ ਸਮੇਂ-ਸਮੇਂ ਮੀਟਿੰਗਾਂ ਕਰਦੇ ਰਹਿਣ। ਉਹਨਾਂ ਇਹ ਵੀ ਕਿਹਾ ਹੈ ਕਿ ਚੰਗਾ ਹੋਵੇਗਾ ਕਿ ਜੇ ਇਸ ਕੋਤਾਹੀ ਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇ। ਬੀਬੀ badal ਨੇ ਇਸ ਮੌਕੇ ਦੋਸ਼ ਲਾਇਆ ਕਿ captain amrinder ਸਿੰਘ ਇਸ ਪਵਿੱਤਰ ਮੁੱਦੇ ਦਾ ਸਿਆਸੀਕਰਨ ਕਰ ਰਹੇ ਹਨ।
ਮੈਡਮ, ਕਰਤਾਰਪੁਰ ਲਾਂਘੇ ਨੂੰ ਲੈ ਕੇ ਧੰਨਵਾਦ ਰੈਲੀ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਵੱਲੋਂ, ਪਰ ਸਰਕਾਰ ਦਾ ਕਹਿਣਾ ਕਿ ਧੰਨਵਾਦ ਰੈਲੀ ਤਾਂ ਕਰਤੀ, ਪਰ ਉੱਥੇ ਕੋਈ ਨੀਂਹ ਪੱਥਰ ਜਾਂ ਕੋਈ ਵੀ ਅੱਗੇ ਕੰਮ ਵੱਧ ਨਹੀਂ ਰਿਹਾ। ਸਰਕਾਰ ਜਿਹੜੀ ਕੇਂਦਰ ਸਰਕਾਰ ਆ, ਉਹ ਉਹਦੇ ਤੇ ਸੰਜੀਦਾ ਨਹੀਂ ਆ।
ਉਹ ਮੇਰੇ ਕਾਗਜ਼ ਪਕੜਾਓ।
ਗੱਲ ਯਾਰ ਥੋੜਾ ਪਾਸੇ ਆ।
ਮੈਂ ਤੁਹਾਨੂੰ ਇਹ ਬਾਕੀ ਕਿ ਤੁਸੀਂ ਅਗਲੇ ਮੇਰੇ ਪ੍ਰੋਗਰਾਮ 'ਚ ਆਉਂਗੇ ਤਾਂ ਮੈਂ ਤੁਹਾਨੂੰ ਉਹ ਸਾਰੇ ਡਿਟੇਲਸ ਮੈਂ ਦੇ ਦਾਂਗੀ ਕਿ ਕਿਵੇਂ captain ਸਾਹਿਬ ਦਾ ਝੂਠ ਬਿਲਕੁਲ ਬੇਨਕਾਬ ਕਰਨ ਵਾਸਤੇ ਕਿ ਇਹ 26 ਨਵੰਬਰ ਨੂੰ ਨੀਂਹ ਪੱਥਰ ਰੱਖਿਆ ਗਿਆ।
ਮੈਡਮ ਸਾਨੂੰ।
26 ਨਵੰਬਰ ਦੀ ਅਜੇ 26 ਜਨਵਰੀ ਵੀ ਨਹੀਂ ਆਈ, ਡੇਢ ਮਹੀਨੇ ਦੇ ਅੰਦਰ ਇਹਨਾਂ ਦੇ ਮੰਤਰੀਆਂ ਦੇ ਨਾਲ ਕੰਸਲਟੈਂਟ ਨੂੰ ਅਪਾਇੰਟ ਕਰਕੇ, ਕੰਸਲਟੈਂਟ ਦੇ ਨਾਲ ਪੂਰੇ ਸਟੇਟ ਤੇ ਸੈਂਟਰ ਦੇ ਸਾਰੇ ਡਿਪਾਰਟਮੈਂਟਸ ਦੀ ਮੀਟਿੰਗ 22 ਤਰੀਕ ਪਿਛਲੇ ਦਸੰਬਰ 'ਚ ਹੋ ਕੇ ਪੂਰਾ ਇਹਨਾਂ ਨੂੰ ਨਕਸ਼ਾ ਦੇ ਦਿੱਤਾ ਗਿਆ ਕਿ ਕਿਹੜੇ ਨਕਸ਼ੇ 'ਚ ਇਹ ਬਣਿਆ ਜਾਊਗਾ, ਉਹ ਕੀ ਰੂਟ ਹੈਗਾ, ਕਿੱਥੇ ਹੈਗਾ, ਤੇ ਉਹ ਸਾਰਾ ਕੰਮ ਬਿਲਕੁਲ ਔਨ ਟਰੈਕ ਹੈਗਾ। ਹੁਣ ਸਰਕਾਰ ਨੇ ਉਹ ਲੈਂਡ ਅਕਵਾਇਰ ਕਰਕੇ ਉਹਦੇ ਬਾਅਦ ਸੈਂਟਰ ਨੂੰ ਭੇਜਣਾ ਕਿ ਇਹ ਪੇਮੈਂਟ ਇਹਨੂੰ ਜਾਣੀ ਹੈ। ਪੇਮੈਂਟ ਕੋਈ ਸਟੇਟ ਨੂੰ ਤਾਂ ਆਂਦੀ ਨਹੀਂ, ਪੇਮੈਂਟ ਜਿਹਦਾ ਜ਼ਮੀਨ ਅਕਵਾਇਰ ਸਿੱਧੇ ਉਹਨੂੰ ਜਾਂਦੀ ਹੈਗੇ। ਸੋ ਮੈਂ ਅਗਲੇ ਆਪਣੇ ਪ੍ਰੈਸ ਕਾਨਫਰੰਸ 'ਚ ਪੂਰਾ ਉਹ ਸਾਰਾ ਕੁਝ ਦਿਖਾਉਣ ਲੱਗੀ ਹਾਂ ਕਿ ਬਿਲਕੁਲ ਸੈਂਟਰ ਵੱਲੋਂ ਬਿਲਕੁਲ ਔਨ ਟਰੈਕ ਹੈ। captain ਸਾਹਿਬ ਜੇ ਦਫ਼ਤਰ 'ਚ ਜਾਣਗੇ ਤਾਂ ਉਹਨਾਂ ਨੂੰ ਕੁਝ ਪਤਾ ਲੱਗੂਗਾ। ਇਹਨਾਂ ਦੇ ਆਪ ਦੇ ਮੰਤਰੀ ਨੇ ਅਟੈਂਡ ਕੀਤੀ ਉਹ ਮੀਟਿੰਗ ਦਿੱਲੀ 'ਚ। ਤੇ ਹੁਣ ਇਹ ਬੇਫਜ਼ੂਲ ਗੱਲਾਂ, ਜਿਨ੍ਹਾਂ ਨੇ 2 ਸਾਲ 'ਚ ਕੱਖ ਨਹੀਂ ਕੀਤਾ ਪੰਜਾਬ ਵਾਸਤੇ, ਜਿਹੜੇ ਵਾਅਦੇ ਕੀਤੇ ਸੀ ਉਹ ਵਾਅਦੇ ਤੋਂ ਵੀ ਬਹੁਤ ਦੂਰ ਨਜ਼ਰ ਆ ਰਹੇ ਨੇ, ਤੇ ਹੁਣ ਸੈਂਟਰ ਦੇ ਕੰਮ 'ਚ ਉਂਗਲ ਚੱਕ ਰਹੇ ਨੇ। ਜਿਹੜਾ ਕਰਤਾਰਪੁਰ ਲਾਂਘਾ 70 ਸਾਲ ਨਹੀਂ ਮਿਲ ਸਕਿਆ, ਉਹ ਇਸ ਸਰਕਾਰ ਨੇ ਮਨਜ਼ੂਰੀ ਦੇ ਕੇ ਸਾਰਾ ਕੰਮਕਾਜ ਅਪੁਆਇੰਟ ਕਰਕੇ, ਜਿਹੜੀ ਕਮੇਟੀ ਜਿਹਨੇ ਇਹਨੂੰ ਕੋਆਰਡੀਨੇਟ ਕਰਨਾ, ਉਸ ਕਮੇਟੀ ਨੂੰ ਅਪੁਆਇੰਟ ਕਰਕੇ ਪੂਰਾ ਰਸਤਾ ਵੀ ਇਹਨਾਂ ਨੂੰ ਦਿਖਾਤਾ, ਤੇ ਹੁਣ ਖਸਰੇ ਨੰਬਰ ਜਿਵੇਂ ਦਊਗੀ, ਇਮੀਡੀਏਟਲੀ ਉਹਦੀ ਐਕੁਜੀਸ਼ਨ ਸ਼ੁਰੂ ਹੋ ਜਾਊਗੀ।
ਮੋਗਾ ਤੋਂ ਬਿੱਟੂ ਪੂਰਬਾ ਦੀ ਰਿਪੋਰਟ, ਪੰਜਾਬ ਟੁਡੇ।